ਕਿੰਨੇ ਦਿਨਾਂ ਤੋਂ ਸਾਨੂੰ ਪਰੇਸ਼ਾਨ ਕਰ ਰਹੇ ਸੀ।
ਹਾਂਜੀ।
ਬਈ ਇਹ ਕਹਿੰਦੇ ਅਸੀਂ ਇੱਥੇ ਗੱਡੀਆਂ ਸਾਡੀਆਂ ਇੱਥੇ ਖੜਨੀਆਂ, ਜੋ ਮਰਜ਼ੀ ਹੋ ਜਾਵੇ, ਤੇ ਅਸੀਂ ਇੱਥੋਂ ਗੱਡੀਆਂ ਨਹੀਂ ਛੇੜਨੀਆਂ। ਵਰਕਰ ਵੀ ਤੇ ਨਾਲ ਬਹੁ ਵੀ ਮਿਲਿਆ ਹੈ। ਮਾਲਕਾਂ ਦੀ ਸ਼ਹਿ ਦੇ ਨਾਲ ਹੀ ਹੁੰਦਾ, ਲੇਬਰ ਐਵੇਂ ਇਕੱਲੀ ਤੇ ਕਰਦੀ ਨਹੀਂ ਜੀ, ਪਿੱਛੋਂ ਸਪੋਰਟ ਮਿਲੀ ਹੁੰਦੀ ਤਾਂ ਹੀ ਅਗਲੇ ਕਰਦੇ ਨੇ। ਉਹ ਪੂਰੀ ਸਾਡੇ ਕੋਲ ਵੀਡੀਓ ਹੈਗੀ ਹੈ ਜੀ, ਚਾਲੀ ਪੰਜਾਹ ਬੰਦਾ ਪੂਰੀ ਪਲੈਨਿੰਗ ਕਰਕੇ ਉੱਥੇ ਬੈਠਾ ਸੀਗਾ, ਸਾਡੀ ਵੇਟ ਕਰ ਰਿਹਾ ਸੀ।
ਹਾਂਜੀ।
ਸਾਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਸੀ ਕਿ ਵੀ ਸ਼ਾਇਦ ਵੀ ਸਾਡੇ ਤੇ ਹਮਲਾ ਅਟੈਕ ਹੋ ਜਾਏਗਾ। ਵਹੀਕਲ ਸਾਡਾ ਜੀ ਆਰਟਿਕਾ ਗੱਡੀ ਹੈਗੀ ਸੀ ਜਿਹੜੀ ਅਸੀਂ ਅੰਦਰ ਕਰ ਰਹੇ ਸੀ ਫੈਕਟਰੀ ਦੇ ਅੰਦਰ, ਉਹ ਸਾਰੀ ਭੰਨ ਦਿੱਤੀ ਹੈ ਜੀ ਇਹਨਾਂ ਨੇ।
ਹਾਂਜੀ।
ਉੱਥੇ ਮੁ- ਉਹ ਆਪਣਾ ਵੀਡੀਓ ਵੀ ਹੈਗੀ ਹੈ, ਸਾਰਾ ਕੁਝ ਹੈਗਾ।
ਪੁਲਿਸ ਪ੍ਰਸ਼ਾਸਨ ਨੂੰ?
ਪੁਲਿਸ ਪ੍ਰਸ਼ਾਸਨ ਨੂੰ ਅਸੀਂ ਉਹ ਕੀਤਾ ਸੀਗਾ, ਸੌ ਨੰਬਰ ਤੇ ਡਾਇਲ ਕੀਤਾ ਸੀਗਾ, ਆਈ ਸੀਗੀ ਪੁਲਿਸ ਤੇ ਉਹਨਾਂ ਨੇ ਵੇਖਿਆ, ਉਹਨਾਂ ਨੇ ਸਾਨੂੰ ਉੱਥੇ ਪਰਚਾ ਕਟਾਉਣ ਵਾਸਤੇ ਭੇਜਿਆ।
ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ, ਮੈਂ ਯੁਵਮ ਬੇਰੀ। ਗੱਡੀ ਦੀ ਪਾਰਕਿੰਗ ਨੂੰ ਲੈ ਕੇ ਵਿਵਾਦ ਹੁੰਦਾ ਹੈ, ਵਿਵਾਦ ਇੰਨਾ ਵੱਧ ਜਾਂਦਾ ਕਿ ਲੜਾਈ ਝਗੜੇ ਦਾ ਰੂਪ ਲੈ ਲੈਂਦਾ। ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਮੌਜੂਦਾ ਮੌਜੂਦ ਨੇ। ਅ, ਸਰ ਅ, ਕੀ ਸ਼ੁਭ ਨਾਮ ਕੀ ਆਪਣਾ?
ਮੇਰਾ ਨਾਮ ਜਵਾਹਰ ਲਾਲ ਹੈ ਜੀ।
ਸਰ ਅ, ਕੀ ਭਾਣਾ ਵਰਤਿਆ ਅੱਜ ਜਿਹੜਾ?
ਭਾਣਾ ਇਹ ਹੀ ਹੈ ਜੀ, ਉਹ ਕਿੰਨੇ ਦਿਨਾਂ ਤੋਂ ਸਾਨੂੰ ਪਰੇਸ਼ਾਨ ਕਰ ਰਹੇ ਸੀ।
ਹਾਂਜੀ।
ਬਈ ਇਹ ਕਹਿੰਦੇ ਅਸੀਂ ਇੱਥੇ ਗੱਡੀਆਂ ਸਾਡੀਆਂ ਇੱਥੇ ਹੀ ਖੜਨੀਆਂ, ਜੋ ਮਰਜ਼ੀ ਹੋ ਜਾਵੇ, ਤੇ ਅਸੀਂ ਇੱਥੋਂ ਗੱਡੀਆਂ ਨਹੀਂ ਛੇੜਨੀਆਂ।
ਹਾਂਜੀ। ਨਹੀਂ, ਕੌਣ ਪਰੇਸ਼ਾਨ ਕਰ ਰਿਹਾ?
ਨਾਲ ਦੇ ਹੈਗੇ ਨੇ ਜੀ ਰਾਧਾ ਐਗਰੋ ਵਾਲੇ, ਉਹਨਾਂ ਦੀ ਸਾਰੀ ਸਾਰੀ ਫੈਕਟਰੀ ਹੈ, ਸਾਰੀ ਟੀਮ ਹੈਗੀ ਉਹਨਾਂ ਦੀ। ਸਾਰੇ ਬੰਦੇ ਉੱਥੇ ਮੁਲਾਜ਼ਮ ਜਿੰਨੇ ਵੀ ਕੰਮ ਤੰਗ- ਕੰਮ ਕਰਦੇ ਨੇ ਸਾਰੇ ਤੰਗ ਕਰਦੇ ਨੇ।
ਅੱਛਾ, ਵਰਕਰ?
ਵਰਕਰ ਵੀ ਤੇ ਨਾਲ ਬਹੁ ਵੀ ਮਿਲਿਆ ਹੈ ਜੀ। ਮਾਲਕਾਂ ਦੀ ਸ਼ਹਿ ਦੇ ਨਾਲ ਹੀ ਹੁੰਦਾ, ਲੇਬਰ ਐਵੇਂ ਇਕੱਲੀ ਤੇ ਕਰਦੀ ਨਹੀਂ ਜੀ, ਪਿੱਛੋਂ ਸਪੋਰਟ ਮਿਲੀ ਹੁੰਦੀ ਤਾਂ ਹੀ ਅਗਲੇ ਕਰਦੇ ਨੇ ਜੀ।
ਹਾਂਜੀ। ਸਰ, ਕਿਹੜੀ ਜਗ੍ਹਾ ਤੇ?
ਇਹ ਸੂਆ ਰੋਡ ਦੇ ਨਾ ਆਪਣਾ ਪੰਜ ਨੰਬਰ ਆਰੇ ਵਾਲੀ ਗਲੀ ਹੈਗੀ ਹੈ, ਐਸ ਆਰ ਮਾਡਲ ਸਕੂਲ ਹੈ ਜੀ।
ਇਹ ਕਿੰਨੇ ਵਜੇ ਦਾ ਸਮਾਂ ਹੋਣਾ?
ਇਹ ਹੁਣ ਤਕਰੀਬਨ ਸਾਢੇ ਕੁ ਅੱਠ ਵਜੇ ਅਸੀਂ ਛੁੱਟੀ ਕਰਕੇ ਨਿਕਲਣ ਲੱਗੇ ਸੀਗੇ, ਉਦੋਂ ਹੀ ਯਕਦਮ ਹੀ ਸਾਡੇ ਤੇ ਹਮਲਾ ਕਰਤਾ ਇਹਨਾਂ ਨੇ।
ਕਿੰਨੇ ਬੰਦੇ ਸੀਗੇ?
ਉਹ ਘੱਟੋ ਘੱਟ ਚਾਲੀ ਪੰਜਾਹ ਬੰਦਾ ਸੀ ਜੀ।
ਅੱਛਾ ਜੀ, ਤੇ
ਉਹ ਪੂਰੀ ਸਾਡੇ ਕੋਲ ਵੀਡੀਓ ਹੈਗੀ ਹੈ ਜੀ, ਚਾਲੀ ਪੰਜਾਹ ਬੰਦਾ ਪੂਰੀ ਪਲੈਨਿੰਗ ਕਰਕੇ ਉੱਥੇ ਬੈਠਾ ਸੀਗਾ, ਸਾਡੀ ਵੇਟ ਕਰ ਰਿਹਾ ਸੀਗਾ।
ਹਾਂਜੀ।
ਸਾਨੂੰ ਇਹਦੇ ਬਾਰੇ ਕੋਈ ਨੌਲੇਜ ਨਹੀਂ ਸੀ ਕਿ ਵੀ ਸ਼ਾਇਦ ਵੀ ਸਾਡੇ ਤੇ ਹਮਲਾ ਅਟੈਕ ਹੋ ਜਾਏਗਾ।
ਹੂੰ।
ਪਰ ਜਿਵੇਂ ਹੀ ਅਸੀਂ ਬਾਹਰ ਨਿਕਲੇ, ਮੈਂ ਹੀ ਸੀਗਾ ਬਾਹਰ, ਬੇਟਾ ਗੱਡੀ ਅੰਦਰ ਕਰਦਾ ਪਿਆ ਸੀਗਾ, ਛੋਟਾ ਬੇਟਾ ਅੰਦਰ ਸੀਗਾ ਪਿੱਛੇ ਦਫ਼ਤਰ 'ਚ।
ਹੂੰ। ਹੂੰ। ਕਿਸ ਚੀਜ਼ਾਂ ਦੇ ਨਾਲ ਹਮਲਾ ਤੱਕ ਕੀਤਾ?
ਉਹਨਾਂ ਨੇ ਮੇਰੇ ਤੇ ਉਹ ਫੱਟੀਆਂ ਸੀਗੀਆਂ ਲੱਕੜ ਦੀਆਂ ਲੰਬੀਆਂ ਲੰਬੀਆਂ, ਘੱਟੋ ਘੱਟ ਚਾਰ ਫੁੱਟ ਪੰਜ ਫੁੱਟ ਲੰਬੀ ਸੀ, ਬਾਲੇ ਸੀਗੇ ਤੇ ਗੁਟਕੇ ਸੀਗੇ ਜਿਹੜੇ ਚੋਰਸ ਗੁਟਕੇ ਹੁੰਦੇ ਨੇ ਉਹ, ਤੇ ਪਲੱਸ ਇੱਟਾਂ ਵੀ ਸੀਗੀਆਂ, ਉਹ ਵੀ ਮਾਰੀਆਂ ਸੀ, ਉਹ ਵੀ ਹੁਣ ਮੈਨੂੰ ਯਾਦ ਆਇਆ ਉੱਥੇ ਪਈਆਂ ਨੇ ਇੱਟਾਂ।
ਹੂੰ। ਹੂੰ।
ਪੁਲਿਸ ਵਾਲਾ ਮੌਕੇ ਤੇ ਮੁਆਇਨਾ ਉਹਨਾਂ ਨੇ ਕੀਤਾ, ਵੇਖਿਆ ਉਹਨਾਂ ਸਾਰਾ ਹੀ, ਵੀਡੀਓ ਬਣਾਈ ਹੈ ਉਹਨਾਂ ਨੇ।
ਤੇ ਪਹਿਲੇ ਵੀ ਕਦੀ ਇਦਾਂ ਦੀ ਲੜਾਈ
ਪਹਿਲੇ ਅੱਗੇ ਨਹੀਂ ਹੋਈ ਜੀ, ਅੱਗੇ ਹੋਈ ਸੀਗੀ ਬੜੀ ਦੇਰ ਪਹਿਲੇ ਹੋਈ ਸੀਗੀ।
ਹੂੰ।
ਬਾਊ ਆਇਆ ਸੀਗਾ, ਕਹਿੰਦਾ ਕੋਈ ਨਹੀਂ ਅਸੀਂ ਗੱਡੀਆਂ ਸਾਈਡ ਤੇ ਲਵਾਵਾਂ ਕਰਾਂਗੇ, ਤੁਹਾਨੂੰ ਪਰੇਸ਼ਾਨੀ ਨਹੀਂ ਆਏਗੀ।
ਹੂੰ।
ਇਹ ਖੁਦ ਬਾਊ ਆਪ ਆਇਆ ਸੀਗਾ ਸਾਡੇ ਕੋਲ ਤੇ ਕਰਕੇ ਗਿਆ ਸੀਗਾ ਸੁਲ੍ਹਾ। ਉਸ ਤੋਂ ਬਾਅਦ ਫਿਰ ਇਹ ਜਦੋਂ ਜਦੋਂ ਨਵੇਂ ਨਵੇਂ ਮੁੰਸ਼ੀ ਆਉਂਦੇ ਰਹੇ, ਇਹਨੇ ਨਵੇਂ ਕੰਮ ਵਧਾ ਲਿਆ।
ਹੂੰ।
ਕੰਮ ਵਧਣ ਦੇ ਨਾਲ ਉਹਨੂੰ ਜਗ੍ਹਾ ਚਾਹੀਦੀ ਹੈ ਜ਼ਿਆਦਾ, ਉਹ ਸਾਨੂੰ ਪਰੇਸ਼ਾਨ ਕਰਦਾ ਪਿਆ ਜੀ।
ਤੇ ਤੁਸੀਂ ਕੀ ਕੰਮ ਕਰਦੇ
ਅਸੀਂ ਸਾਈਕਲ ਪਾਰਟ ਦਾ ਨਟ ਪਾਰਟ ਬਣਾਉਂਦੇ ਹਾਂ ਜੀ।
ਹੋ? ਆਸ-ਪਾਸ ਦੇ ਨਾਲ ਨਾਲ ਹੈ?
ਹਾਂਜੀ, ਨਾਲ ਨਾਲ ਨੇ ਬਿਲਕੁਲ ਗੁਆਂਢੀ ਆ।
ਨਾਲ ਦੀ ਵਹੀਕਲ ਸਾਡਾ ਜੀ ਆਰਟਿਕਾ ਗੱਡੀ ਹੈਗੀ ਸੀ ਜਿਹੜੀ ਅਸੀਂ ਅੰਦਰ ਕਰ ਰਹੇ ਸੀ ਫੈਕਟਰੀ ਦੇ ਅੰਦਰ, ਉਹ ਸਾਰੀ ਭੰਨ ਦਿੱਤੀ ਹੈ ਜੀ ਇਹਨਾਂ ਨੇ।
ਕੋਈ ਵਹੀਕਲ ਵੂਕਲ ਵੀ ਤੋੜਿਆ ਤੁਹਾਡਾ? ਹਾਂਜੀ ਹਾਂਜੀ ਹਾਂਜੀ।
ਉੱਥੇ ਮੁ- ਉਹ ਆਪਣਾ ਵੀਡੀਓ ਵੀ ਹੈਗੀ ਹੈ, ਸਾਰਾ ਕੁਝ ਹੈਗਾ।
ਪੁਲਿਸ
ਤੁਹਾਡੇ ਨਾਲ ਕਿੰਨੇ ਜਾਣੇ ਸੀਗੇ?
ਪੁਲਿਸ ਪ੍ਰਸ਼ਾਸਨ ਨੂੰ ਅਸੀਂ ਅਮ, ਉਹ ਕੀਤਾ ਸੀਗਾ,
ਪ੍ਰਸ਼ਾਸਨ ਨੂੰ ਇਤਲਾਹ ਦਿੱਤੀ ਹੈ?
ਜਦੋਂ ਉਹਨਾਂ ਨੇ ਹਮਲਾ ਕੀਤਾ, ਤੁਹਾਡੇ ਨਾਲ ਕਿੰਨੇ ਜਾਣੇ ਸੀਗੇ?
ਸੌ ਨੰਬਰ ਤੇ ਡਾਇਲ ਕੀਤਾ ਸੀਗਾ, ਆਈ ਸੀਗੀ ਪੁਲਿਸ ਤੇ ਉਹਨਾਂ ਨੇ ਵੇਖਿਆ, ਉਹਨਾਂ ਨੇ ਸਾਨੂੰ ਇੱਥੇ ਪਰਚਾ ਕਟਾਉਣ ਵਾਸਤੇ ਭੇਜਿਆ। ਬਾਕੀ ਹੁਣ ਅੱਗੋਂ ਜਿਹੜੀ ਕਾਰਵਾਈ ਹੈ।
ਤੁਹਾਡੇ ਤੇ ਕਿੰਨੇ ਜਣਿਆਂ ਨੇ ਹਮਲਾ ਕੀਤਾ?
ਘੱਟੋ ਘੱਟ ਮੈਂ ਕਹਿੰਦਾ ਚਾਲੀ ਪੰਜਾਹ ਬੰਦਾ ਸੀਗਾ ਜਿਹੜਾ ਇੱਕੋ ਜੁੱਟ ਦੇ ਵਿੱਚ ਆਇਆ ਇਕੱਠਾ।
ਤੁਹਾਡੇ ਨਾਲ ਕਿੰਨੇ ਜਾਣੇ ਸੀਗੇ? ਤੁਸੀਂ ਕੀ ਕੀ ਕਰ ਰਹੇ ਸੀ ਉਦੋਂ? ਕਿੱਥੇ ਜਾ ਰਹੇ ਸੀ?
ਤੁਸੀਂ ਉਸ ਟਾਈਮ ਕਿੱਥੇ ਜਾ ਰਹੇ ਸੀ? ਕਿੰਨਾ ਕੌਣ ਕੌਣ ਸੀ ਤੁਹਾਡੇ ਨਾਲ?
ਮੈਂ ਤੇ ਗੱਡੀ ਬੈਕ ਅੰਦਰ ਕਰਨ ਦਾ ਪਿਆ ਸੀ ਬੇਟੇ ਕੋਲੋਂ, ਮੈਂ ਕਹਿੰਦਾ ਤੂੰ ਕਰ। ਇੱਕੋ ਵਾਰੀ ਉਹ ਗਾਲਾਂ ਕੱਢਦੇ ਆਏ, ਗਾਲਾਂ ਕੱਢੀਆਂ, ਨਾਲ ਹੀ ਉਹਨਾਂ ਨੇ ਸਾਡੇ ਉੱਤੇ ਹਮਲਾ ਕਰਤਾ ਇੱਕੋ ਵਾਰੀ।
ਤੁਹਾਨੂੰ ਕਿੱਥੇ ਕਿੱਥੇ ਸੱਟਾਂ ਵੱਜੀਆਂ?
ਸਾਡੇ ਕੋਲ ਤਾਂ ਸੰਭਲਿਆ ਹੀ ਨਹੀਂ ਗਿਆ ਯਕਦਮ ਕੀ ਹੋ ਕੀ ਰਿਹਾ।
ਕਿੱਥੇ ਕਿੱਥੇ ਤੁਹਾਡੇ ਜਿਹੜੀ ਸੱਟਾਂ ਲੱਗੀਆਂ ਨੇ?
ਮੇਰੀ ਆ ਵੇਖੋ ਬਾਂਹ ਮੇਰੀ ਖਾ ਟੁੱਟ ਗਈ ਆ ਜੀ, ਇਹ ਆਹ ਦੇਖੋ ਅੰਦਰ ਵੜ ਗਈ ਸਾਰੀ ਹੱਡੀ, ਤੇ ਇੱਕ ਆ ਬਾਂਹ ਹੈ, ਤੇ
ਤੁਹਾਨੂੰ ਡਾਕਟਰਾਂ ਨੇ ਕੀ
ਇੱਧਰ ਆ
ਆਹ ਉਂਗਲ ਮੇਰੀ ਸਾਰੀ ਆ ਫ੍ਰੈਕਚਰ, ਹੱਡੀ ਟੁੱਟੀ ਵੀ ਜਾਂਦੀ, ਡਾਕਟਰ ਨੇ ਕਿਹਾ ਹੱਡੀ ਟੁੱਟ ਗਈ ਹੈ।
ਐਡਵਾਈਸ ਦਿੱਤੀ?
ਇੱਕ ਆ ਇੱਧਰ ਆ ਬਾਂਹ ਬਾਲੇ ਮਾਰੇ ਪਿੱਠ ਤੇ।
ਆ ਆ ਬਾਲੇ ਮਾਰੇ ਆ ਮੋਢੇ ਤੇ।
ਡਾਕਟਰਾਂ ਨੇ ਕੀ ਕਿਹਾ?
ਡਾਕਟਰਾਂ ਨੇ ਜਿਵੇਂ ਵੇਖੋ ਮੁਆਇਨਾ ਕਰਨਾ ਜੀ, ਉਹਨਾਂ ਨੇ ਟ੍ਰੀਟਮੈਂਟ ਕਰਨਾ ਜੋ ਹੋਏਗੀ।
ਉਹ ਕੀ ਕਾਰਵਾਈ ਕਰਨਾ ਚਾਹੁੰਦੇ ਹੋ? ਕੀ ਕਾਰਵਾਈ ਕਰਨਾ ਚਾਹੀਦਾ?
ਹੁਣ ਅਸੀਂ ਤੇ ਵੇਖਦੇ ਹਾਂ, ਅਸੀਂ ਤਾਂ ਇਹੋ ਪ੍ਰਸ਼ਾਸਨ ਤੋਂ ਮੰਗ ਕਰਦੇ, ਸਾਨੂੰ ਆਪਣੀ ਜਗ੍ਹਾ ਤੇ ਰਹਿਣ ਦੇਣ,
ਕੀ ਮੰਗ ਕਰਦੇ ਕੀ ਹੋ ਪ੍ਰਸ਼ਾਸਨ ਤੋਂ, ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਮਿਲੇ ਜੋ ਵੀ ਹੈਗਾ ਵਾ।
ਸਾਨੂੰ ਇਨਸਾਫ ਮਿਲੇ, ਅਸੀਂ ਹੋਰ ਕੀ ਕਹਿਣਾ।
ਜਿਹੜਾ ਮੁਜਰਮ ਉਹਨੂੰ ਫੜਿਆ ਜਾਵੇ।
ਜਿਹੜਾ ਮੁਜਰਮ ਨੇ, ਜਿਨ੍ਹਾਂ ਨੇ ਗੁੰਡਾਗਰਦੀ ਕੀਤੀ ਹੈ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ।
ਠੀਕ ਹੈ। ਗੱਡੀ ਨੂੰ ਦੀ ਪਾਰਕਿੰਗ ਲੈ ਕੇ ਵਿਵਾਦ ਹੁੰਦਾ, ਵਿਵਾਦ ਇੰਨਾ ਵੱਧ ਜਾਂਦਾ ਕਿ ਹਥਿਆਰਾਂ ਦਾ ਰੂਪ ਲੈ ਲੈਂਦਾ ਵਾ। ਉਸ ਤੋਂ ਬਾਅਦ ਮਾਰ ਕਟਾਈ ਹੁੰਦੀ ਹੈ, ਆਪਸ ਦੇ ਵਿੱਚ ਦੋ ਝੜਪ ਹੁੰਦੀ ਹੈ। ਹੁਣ ਦੇਖਣਾ ਹੈ ਕਿ ਪੁਲਿਸ ਇੱਥੇ ਕੀ ਕਾਰਵਾਈ ਕਰਦੀ ਹੈ।